ਨੀ ਇੰਨਾ ਦੁੱਧ ਪਾ ਕੇ ਕਿੱਥੇ ਲੈ ਕੇ ਚੱਲੀ ਆ?
ਦੀਦੀ, ਉਹ ਨਾ ਕਮਲ ਨੇ ਦਵਾਈ ਖਾਣੀ ਆ ਤੇ ਉਹਨਾਂ ਵਾਸਤੇ ਲੈ ਕੇ ਚੱਲੀ ਆ ਅੰਦਰ।
ਉਹਨੇ ਤੇ ਦਵਾਈ ਖਾਣੀ ਆ ਤੇ ਬੱਚਿਆਂ ਨੇ ਦੁੱਧ ਵੀ ਪੀਣਾ ਵਾ ਤੇ ਮੰਮੀ ਨੇ ਵੀ ਦਵਾਈ ਖਾਣੀ ਆ, ਉਹਨੇ ਵੀ ਦੁੱਧ ਪੀਣਾ ਵਾ। ਥੋੜੀ ਜਿਹੀ ਅਕਲ ਨੂੰ ਤੇ ਹੱਥ ਮਾਰ।
ਦੀਦੀ, ਆਵੇ ਪਤੀਲਾ ਭਰਿਆ ਤੇ ਪਿਆ, ਦੇ ਦਿਓ ਤੁਸੀਂ ਮੰਮੀ ਨੂੰ।
ਤੇ ਇੱਥੇ ਬੂਰੀਆਂ ਥੋੜੀ ਬੰਨੀਆਂ ਵਾ, ਪਤੀਲਾ ਤੈਨੂੰ ਦਿਖਣ ਦਿਆ ਭਰਿਆ ਪਿਆ ਵਾ। ਸਾਰਿਆਂ ਨੇ ਤੇ ਦੁੱਧ ਪੀਣਾ ਵਾ, ਚਾਹ ਵੀ ਬਣਨੀ ਹੈ, ਤੂੰ ਗਲਾਸ ਭਰ ਕੇ ਲੈ ਚੱਲੀ ਆ। ਫੜਾ ਇੱਧਰ ਗਲਾਸ, ਚੱਲ ਰਸੋਈ ਚ ਬਾਹਰ। ਦਵਾਂ ਤੈਨੂੰ ਦੁੱਧ। ਕਿੱਡੀ ਆਈ ਦੁੱਧ ਦਾ ਗਲਾਸ ਭਰ ਕੇ। ਖਰਚੇ ਸਾਰੇ ਅਸੀਂ ਕਰੀਏ ਤੇ ਦੁੱਧ ਇਹ ਮੈਡਮ ਭਰ ਕੇ ਤੇ ਦਵੇ ਉਹਨੂੰ ਗਲਾਸ ਵਿਹਲੇ ਨੂੰ।
ਲੈ ਆਈ ਦਵਾਈ?
ਆ ਲੈ ਲਓ। ਹਾਂਜੀ, ਖਾ ਲਓ ਦਵਾਈ।
ਲੈ। ਪਾਣੀ ਲੈ ਆਈ ਆ, ਤੈਨੂੰ ਪਤਾ ਤਾਂ ਹੈਗਾ ਮੈਂ ਦੁੱਧ ਨਾਲ ਖਾਣੀ ਦਵਾਈ।
ਯਾਰ, ਉਹ ਦੁੱਧ ਹੀ ਨਹੀਂ ਆਇਆ ਤੇ ਪਾਣੀ ਨਾਲ ਹੀ ਖਾ ਲਓ, ਜਦੋਂ ਆਊਗਾ ਫਿਰ ਮੈਂ ਦੁੱਧ ਗਰਮ ਕਰ ਦੂੰਗੀ। ਹਾਂਜੀ ਦੀਦੀ, ਹਾਂਜੀ ਹਾਂਜੀ, ਮੈਂ ਤੁਹਾਨੂੰ ਇਹੋ ਦੱਸਣਾ ਸੀ ਕਿ ਮੈਂ ਸੂਟ ਸੀਣੇ ਸੀਣੇ ਸ਼ੁਰੂ ਕਰਤੇ ਜੀ ਹੁਣ। ਹਾਂਜੀ, ਕੋਈ ਨਹੀਂ ਕੋਈ ਨਹੀਂ, ਦੇ ਜਿਆ ਕਰਿਓ ਤੁਸੀਂ। ਹਾਂਜੀ, ਠੀਕ ਹੈ, ਮਿਹਰਬਾਨੀ ਬੜੀ, ਓਕੇ। ਚਲੋ, ਆਂਟੀ ਹੁਣਾਂ ਨੂੰ ਫੋਨ ਲਾ ਕੇ ਦੱਸਦਾ ਕਿ ਤੁਸੀਂ ਮੇਰੇ ਕੋਲੋਂ ਸੂਟ ਸਵਾ ਲਿਆ ਕਰੋ। ਹੈਲੋ, ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਏ ਹਾਏ, ਇੱਕ ਤੇ ਇਹ ਨਹੀਂ ਸੌਣ ਦਿੰਦੀ ਕਿਤੇ। ਇਹਨੂੰ ਦੱਸ ਕੇ ਆਵਾਂ ਪਤਾ ਇਹਨੂੰ। ਨੀ ਤੂੰ ਕੀ ਇਹ ਖੱਟ ਖੱਟ ਲਾਈ ਆ? ਤੇਰੇ ਕੋਲ ਦਿਨੇ ਨਹੀਂ ਕੰਮ ਹੁੰਦਾ? ਉਧਰੋਂ ਰਾਤ ਨੂੰ ਸੌਣਾ ਹੁੰਦਾ ਤੇ ਤੂੰ ਹੁਣ ਠੱਕ ਠੱਕ ਲਾਈ ਕਿੱਡੀ।
ਦੀਦੀ, ਉਹ ਨਾ ਸਵੇਰੇ ਸੂਟ ਜਾਣਾ ਜ਼ਰੂਰੀ, ਤਾਂ ਕਰਕੇ ਮੈਂ ਕਿਹਾ ਹੁਣੇ ਪੂਰਾ ਕਰ ਦਿੰਨੀ ਆ। ਬਸ ਥੋੜਾ ਹੀ ਰਹਿ ਗਿਆ ਵਾ, ਅੱਧੇ ਘੰਟੇ 'ਚ ਪੂਰਾ ਹੋ ਜਾਣਾ ਵਾ।
ਅੱਛਾ, ਹੁਣ ਤੇਰੇ ਸੂਟ ਕਰਕੇ ਨਾ ਆਪਣੀ ਨੀਂਦ ਹਰਾਮ ਕਰ ਲਾਂ ਮੈਂ, ਸੋਈਏ ਵੀ ਨਹੀਂ ਹਣ।
ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਵਾ, ਇਹਨਾਂ ਦਾ ਕਰਕੇ ਕੋਈ ਨਾ ਕੋਈ ਭੈਣ ਭਰਾ ਆ ਜਾਂਦਾ ਪਤਾ ਲੈਣ, ਤੇ ਮੇਰਾ ਸਾਰੀ ਦਿਹਾੜੀ ਟਾਈਮ ਨਹੀਂ ਲੱਗਦਾ ਰਸੋਈ ਦੇ ਵਿੱਚੋਂ। ਤੇ ਆਹ ਤੇ ਜ਼ਰੂਰੀ ਸੂਟ ਆਏ ਸੀ ਤੇ ਮੈਂ ਕਿਹਾ ਚੱਲ ਰਾਤ ਬਹਿ ਕੇ ਪੂਰੇ ਕਰ ਦਿੰਨੀ ਆ, ਸਵੇਰੇ ਫੇਰ ਨਹੀਂ ਟਾਈਮ ਲੱਗਣਾ।
ਨੀ ਤੁਸੀਂ ਕੀ ਰੌਲਾ ਪਾਇਆ ਅੱਧੀ ਰਾਤ? ਕੀ ਹੋਇਆ? ਤੂੰ ਕੋ ਬਹਿਸਣ ਡਈ ਨੇ ਉਹਦੇ ਨਾਲ?
ਮੰਮੀ, ਸਾਰੀ ਦਿਹਾੜੀ ਤੇ ਲੰਮੇ ਪਿਆ ਨਹੀਂ ਜਾਂਦਾ ਤੇ ਇੱਕ ਰਾਤ ਹੀ ਮਿਲਦੀ ਆ ਸੌਣ ਨੂੰ, ਤੇ ਉਹ ਵੀ ਇਹਨੇ ਠੱਕ ਠੱਕ ਲਾਈ ਆ। ਹੁਣ ਸੌਣਾ ਤੇ ਹੁੰਦਾ ਹੀ ਆ।
ਤੇ ਸਾਰਾ ਦਿਨ ਤਾਂ ਉਹਦਾ ਟਾਈਮ ਨਹੀਂ ਲੱਗਦਾ, ਤੇ ਉਹਨੇ ਜੋ ਸੂਟ ਦੋ ਫੜੇ ਆ ਤਾਂ ਉਹਨੂੰ ਸੀ ਲੈਂਦੇ। ਤੂੰ ਤੂੰ ਸੌਂ ਜਾ ਜਾ ਕੇ, ਬੂਹਾ ਬੰਦ ਕਰ ਲਾ ਆਪਣਾ।
ਏਦਾਂ ਨਹੀਂ ਨਾ ਹਟਣਾ, ਸੀਲਾ ਸੂਟ ਹੁਣ।
ਆਹ ਕੀ ਗੱਲ ਹੋਈ?
ਵੇਖ ਲਓ ਮੰਮੀ, ਅੱਜ ਜ਼ਰੂਰੀ ਸੂਟ ਜਾਣਾ ਸੀ ਸਵੇਰੇ, ਸੂਟ ਬਣ ਜਾਂਦਾ ਤੇ ਆਪੇ ਦੋ ਚਾਰ ਸੌ ਰੁਪਈਆ ਆ ਜਾਣਾ ਸੀ ਦਵਾਈ ਵਾਸਤੇ ਇਹਨਾਂ ਦੇ।
ਚੱਲ ਪੁੱਤ, ਤੂੰ ਰਹਿਣ ਦੇ, ਨਹੀਂ ਸੀਨ ਦਿੰਦੀ ਤੇ ਰਹਿਣ ਦੇ, ਸਵੇਰੇ ਸੁੱਖ ਤੇ ਉੱਠ ਕੇ ਸੀਨੀ। ਉਹਨੇ ਵੀ ਸਵੇਰੇ ਸੁੱਖ ਤੇ ਉੱਠ ਹੀ ਖਲੋਣਾ, ਤੂੰ ਵੀ ਉੱਠ ਖਲੋਣਾ ਸੁੱਖ ਤੇ ਸੀਨੀ ਉੱਠ ਕੇ। ਛੱਡ ਦੇ, ਹੁਣ ਤੂੰ ਵੀ ਸੌਂ ਜਾ, ਸਵੇਰ ਦੀ ਥੱਕੀ ਹੈਗੀ ਆ।
ਕੋਈ ਨਹੀਂ ਮੰਮੀ, ਹੁਣ ਸਵੇਰੇ ਹੀ ਬਣਾ ਲੂੰਗੀ। ਇਹੋ ਜਿਹੇ ਟਾਈਮ ਤੇ ਦੀਦੀ ਨੂੰ ਸਾਡੇ ਨਾਲ ਖਲੋਣਾ ਚਾਹੀਦਾ ਵਾ, ਪਰ ਦੀਦੀ ਬਰਖਲਾਫ ਹੋ ਜਾਂਦੀ ਸਾਡੇ, ਪਤਾ ਨਹੀਂ ਕਿਉਂ। ਕੀ ਹੀ ਜੇ ਦੀਦੀ ਸੂਟ ਸੀ ਲੈਣ ਦਿੰਦੀ ਤੇ ਚਾਰ ਪੈਸੇ ਆ ਜਾਂਦੇ ਤੇ ਉਹ ਮੈਂ ਘਰ ਦਾ ਸਮਾਨ ਸਮੂਨ ਲੈ ਆਉਂਦੀ, ਇਹਨਾਂ ਦੀ ਦਵਾਈ ਬੂਟੀ ਦਾ ਕੰਮ ਕਰ ਜਾਂਦਾ। ਚਲ ਕੀ ਕਰ ਸਕਦੇ ਹਾਂ।
ਹੋਰ ਭਾਜੀ ਕੀ ਹਾਲ ਹੁਣ?
ਠੀਕ ਆ, ਫਰਕ ਹੈ ਅੱਗੇ ਨੂੰ ਕਿੰਨਾ ਹੀ।
ਤੇ ਲੱਤ ਤੇ ਭਾਰ ਪੈਣਾ ਸ਼ੁਰੂ ਹੋਇਆ ਮਾੜਾ ਮੋਟਾ ਕਿ ਨਹੀਂ ਹੋਣਾ?
ਹਾਂ, ਪੈਂਦਾ ਹੁਣ ਨਹੀਂ, ਹੁਣ ਤੇ ਪੈਂਦਾ ਭਾਰ, ਹੁਣ ਤਾਂ ਤੁਰ ਫਿਰ ਲਈਦਾ।
ਅੱਛਾ, ਚੱਲ ਵਧੀਆ ਹੋ ਜਾਣਾ, ਛੇਤੀ ਠੀਕ ਹੋ ਜਾਣਾ ਹੌਲੀ ਹੌਲੀ।
ਮੈਂ ਤੇ ਆਪ ਕਹਿੰਦਾ ਛੇਤੀ ਠੀਕ ਹੋਵਾਂ ਤੇ ਕੰਮ ਤੇ ਗਾਂਹ ਜਾਵਾਂ ਮੈਂ।
ਹੂੰ।
ਉਹ ਕੰਮ ਕਰ ਵੇਖੀਏ ਉੱਥੇ ਕੀ ਪਤਾ ਉਹਨਾਂ ਰੱਖਣਾ ਕਿ ਨਹੀਂ ਰੱਖਣਾ।
ਉਹ ਚੱਲ ਕੋਈ ਨਹੀਂ, ਵੇਖੀ ਜਾਊਗੀ।
ਚੱਲ ਵੀਰ ਤੁਸੀਂ ਬਹੁਤ, ਮੈਂ ਬਾਜ਼ਾਰੋਂ ਸਬਜ਼ੀ ਫੜ ਲਿਆਵਾਂ, ਰੋਟੀ ਬਣਾਵਾਂ ਮੈਂ।
ਰਾਜ, ਚੱਲੀ ਬਾਜ਼ਾਰ ਤੋਂ ਮਿਰਚੀ ਲਈ ਜਾ, ਮੇਰੀ ਦਵਾਈ ਲਈ ਆਈ।
ਕੋਈ ਨਹੀਂ ਮੰਮੀ, ਲੈ ਆਉਂਦੀ ਹਾਂ।
ਰਾਜ, ਮੇਰੀ ਗੱਲ ਸੁਣ, ਮੈਂ ਕੁਛ ਨਹੀਂ ਖਾਣਾ। ਮੇਰਾ ਯਾਰ ਦੋਸਤ ਦੇ ਨਾਲ ਆਇਆ ਹਾਂ ਮੈਂ, ਉਹ ਬਾਹਰ ਖੜਾ ਫੋਨ ਕਰਨ ਦਿਆ, ਅਸੀਂ ਜਲਦੀ ਜਾਣਾ, ਠੀਕ ਹੈ? ਰੋਟੀ ਪਾਣੀ ਮੈਂ ਖਾ ਕੇ ਆਇਆ ਵੈਸੇ ਵੀ, ਤੂੰ ਇੰਨੀ ਟੈਨਸ਼ਨ ਨਾ ਲੈ। ਤੇ ਨਾਲੇ ਤੂੰ ਬੜੀ ਸਿਆਣੀ ਹੋ ਗਈ ਅੱਜ ਕੱਲ੍ਹ, ਹੈਂ? ਸਾਰੇ ਘਰ ਦਾ ਖਰਚਾ ਚੁੱਕ ਲਿਆ ਤੂੰ।
ਵੀਰ, ਘਰ ਦੇ ਹਾਲਾਤ ਬੰਦੇ ਨੂੰ ਸਿਆਣਾ ਬਣਾ ਦਿੰਦੇ, ਕੀ ਕਰੀਏ, ਤੁਹਾਡੇ ਸਾਹਮਣੇ ਹੀ ਆ ਹੁਣ।
ਚੱਲ ਉਹ ਤਾਂ ਗੱਲ ਤੇਰੀ ਠੀਕ ਹੈ, ਘਰ ਦੇ ਹਾਲਾਤ ਸਿਆਣਾ ਬਣਾ ਦਿੰਦੇ ਆ, ਪਰ ਤੇਰੀ ਸੱਸ ਦੀ ਦਵਾਈ ਦਾ ਖਰਚਾ ਤੇ ਤੇਰੀ ਜਠਾਣੀ ਚੁੱਕ ਹੀ ਸਕਦੀ ਆ। ਇੰਨਾ ਕੀ ਉਹ ਹੋ ਗਿਆ ਕਿ ਉਹ ਦਵਾਈ ਵੀ ਨਹੀਂ ਲਿਆ ਸਕਦੀ?
ਵੀਰੇ ਕੀ ਕਹਿ ਸਕਦੇ ਉਹਦੇ ਬਾਰੇ, ਤੁਹਾਨੂੰ ਪਤਾ ਹੀ ਆ ਉਹਦਾ ਕਿੱਦਾਂ ਦਾ ਵਰਤਾਵਾ ਆ। ਉਹ ਨਾ ਮੰਮੀ ਨੂੰ ਸਹੀ ਨਹੀਂ ਬੋਲਦੇ ਹੁੰਦੇ। ਮੈਂ ਫਿਰ ਮੰਮੀ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਨਾ, ਤੁਸੀਂ ਮੈਨੂੰ ਕਹਿ ਦਿਆ ਕਰੋ, ਅਸੀਂ ਆਪੇ ਲਿਆ ਦਾਂਗੇ ਔਖੇ ਸੌਖੇ।
ਉਹ ਤੇ ਚੱਲ ਮੈਨੂੰ ਪਤਾ ਆ ਕਿ ਉਹਦਾ ਵਰਤਾਵਾ ਸਹੀ ਨਹੀਂ ਹੈਗਾ। ਚਲੋ ਬਾਕੀ ਤੁਹਾਡੇ ਘਰ ਦੀ ਆਪਸ 'ਚ ਗੱਲ ਹੈ, ਘਰ ਦੇ ਵਿੱਚ ਹੀ ਰਵੇ ਤੇ ਚੰਗੀ ਗੱਲ ਹੈ। ਚੱਲ ਠੀਕ ਹੈ, ਮੈਂ ਚੱਲਦਾ ਹੈਂ, ਮੁੰਡਾ ਉਡੀਕਣ ਦਿਆ ਹੋਣਾ ਮੈਨੂੰ, ਮੈਂ ਵੀ ਜਾਣਾ।
ਠੀਕ ਹੈ ਵੀਰੇ ਫਿਰ ਓਕੇ।
ਚੱਲ ਠੀਕ ਹੈ।
ਤੇ ਕਹਿਣ ਡਿਆ ਹੈਪੀ, ਉਹਨੇ ਮਾੜਾ ਵੀ ਕੀ ਕਿਹਾ ਵਾ? ਉਹਨਾਂ ਵਿਚਾਰਿਆਂ ਦਾ ਤਾਂ ਆਪਣਾ ਖਰਚਾ ਨਹੀਂ ਪੂਰਾ ਹੋਣ ਡਿਆ, ਤੂੰ ਤਾਂ ਉਹਨਾਂ ਮੇਰਾ ਬੋਝ ਚੁੱਕਿਆ ਵਾ। ਮੈਂ ਪਰਚੀ ਲੈ ਹੀ ਲੈਣੀ ਰਾਜ ਕੋ। ਰਾਜ, ਹਾਂ ਪਰਚੀ ਬਹੁਤ ਦੇ ਦੇ, ਮੈਂ ਤੈਨੂੰ ਗਲਤ ਪਰਚੀ ਦੇ ਦਿੱਤੀ ਆ, ਇਹ ਦਵਾਈ ਵਾਲੀ ਪਰਚੀ ਨਹੀਂ ਗੀ। ਤੂੰ ਲਿਆਉਣਾ ਜੋ ਬਾਜ਼ਾਰੋਂ ਲੈ, ਮੈਂ ਦਵਾਈ ਤੈਨੂੰ ਉਹ ਪਰਚੀ ਲੱਭ ਕੇ ਦੇਣੀ ਬਾਅਦ ਚ।
ਕੋਈ ਨਹੀਂ ਮੰਮੀ, ਲੱਭ ਲਿਆਓ, ਮੈਂ ਲਿਆ ਦਿੰਨੀ ਹੁਣੇ, ਲੱਭ ਕੇ ਲਿਆ ਦਿਓ।
ਨਹੀਂ, ਬਾਅਦ ਚ ਲੱਭ ਦੂੰ, ਟਾਈਮ ਲੱਗ ਜਾਣਾ ਉਹਨੂੰ ਲੱਭਦੇ।
ਚਲੋ ਠੀਕ ਹੈ ਫਿਰ, ਮੈਂ ਆਪਣਾ ਸਮਾਨ ਲੈ ਆਵਾਂ ਬਾਜ਼ਾਰੋਂ।
ਲੈ ਆ, ਲੈ ਆ।
ਯਾਰ ਕਮਲ, ਕੀ ਹਾਲ ਚਾਲ ਆ?
ਠੀਕ ਹੈ ਠੀਕ ਹੈ, ਵਧੀਆ, ਤੂੰ ਸੁਣਾ?
ਬਸ ਵਧੀਆ। ਯਾਰ, ਮੈਨੂੰ ਦੱਸਿਆ ਨਹੀਂ ਮੈਨੂੰ, ਕੀ ਹੋ ਗਿਆ?
ਹੋਣਾ ਕੀ ਹੈ ਯਾਰ, ਏਦਾਂ ਹੀ ਵਕਤ ਦੀ ਮਾਰ। ਕੰਮ ਤੇ ਜਾਣ ਲੱਗਾ ਤੇ ਰਾਜ ਕੁੱਤਾ ਆਇਆ, ਉਹਨੂੰ ਬਚਾਉਂਦਾ ਬਚਾਉਂਦਾ ਤੇ ਆਪ ਡਿੱਗ ਪਿਆ, ਲੱਤ ਫ੍ਰੈਕਚਰ ਹੋ ਗਈ, ਹੱਥ ਤੇ ਵੀ ਸੱਟ ਲੱਗ ਗਈ।
ਯਾਰ, ਤੂੰ ਮੈਨੂੰ ਦੱਸਦਾ ਤਾਂ ਸਹੀ, ਘੱਟੋ ਘੱਟ ਇੱਕ ਫੋਨ ਹੀ ਕਰ ਦਿੰਦਾ। ਮੈਂ ਤੇ ਕੱਲ੍ਹ ਹੀ ਬਾਹਰੋਂ ਆਇਆ ਤੇ ਮੈਨੂੰ ਪਤਾ ਲੱਗਾ ਕਿ ਤੇ- ਤੇਰੇ ਨਾਲ ਆਹ ਹਾਦਸਾ ਹੋਇਆ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ
ਸਤਿ ਸ਼੍ਰੀ ਅਕਾਲ ਭਾਬੀ ਜੀ। ਭਾਬੀ ਜੀ, ਤੁਸੀਂ ਮੈਨੂੰ ਦੱਸ ਦਿੰਦੇ ਕਿ ਭਾਜੀ ਨਾਲ ਆਹ ਕੁਛ ਹੋ ਗਿਆ।
ਦੱਸਣਾ ਕੀ ਸੀ ਯਾਰ, ਸਮਝ ਜੀ ਨਹੀਂ ਲੱਗੀ ਕੁਛ ਤੇ ਕੀ ਬਣ ਗਿਆ, ਸਭ ਕੁਛ ਇੱਕਦਮ ਹੀ ਹੋ ਗਿਆ। ਰਾਜ ਜਾ ਚਾਹ ਬਣਾ ਤੂੰ। ਸਾਰਾ ਘਰ ਦਾ ਸਰਕਲ ਹੀ ਉਸ ਤੋਂ ਬਾਅਦ ਚ ਨਾ ਡਾਵਾਂ ਡੋਲ ਜਿਹਾ ਹੋ ਗਿਆ।
ਨਾਲ ਯਾਰ ਇੱਕ ਗੱਲ ਹੋਰ ਮੈਨੂੰ ਪਤਾ ਲੱਗੀ, ਤੂੰ ਰਿਜ਼ਾਈਨ ਵੀ ਪਾਤਾ। ਰਿਜ਼ਾਈਨ ਕਿਉਂ ਪਾਇਆ ਤੂੰ?
ਤੇ ਕੀ ਕਰਦਾ, ਬੋਸ ਦੇ ਫੋਨ ਤੇ ਫੋਨ ਆਉਣ ਡਿਆ ਸੀ, ਕੰਮ ਤੇ ਪਹੁੰਚ। ਤੁਰਿਆ ਮੇਰੇ ਕੋਲ ਜਾਂਦਾ ਨਹੀਂ, ਫਿਰ ਕੀ ਕਰਦਾ ਮੈਂ?
ਯਾਰ, ਤੂੰ ਮੇਰੇ ਨਾਲ ਗੱਲ ਤੇ ਕਰਦਾ ਇੱਕ ਵਾਰੀ, ਬੌਸ ਨਾਲ ਮੈਂ ਆਪੇ ਗੱਲ ਕਰ ਲੈਂਦਾ। ਤੁਰਨ ਫਿਰਨ ਜੋਗਾ ਤੇ ਹੈਗਾ ਨਾ ਹੁਣ?
ਨਹੀਂ, ਹੁਣ ਤਾਂ ਮੈਂ ਠੀਕ ਆ, ਹੁਣ ਤੇ ਤੁਰ ਫਿਰ ਲੈਂਦਾ, ਭਾਰ ਪਾ ਲਈਦਾ ਵਾ। ਬਸ ਇਹ ਆ ਵੀ ਪੌੜੀਆਂ ਪੂੜੀਆਂ ਨਹੀਂ ਚੜੀਆਂ ਜਾਂਦੀਆਂ।
ਕੋਈ ਗੱਲ ਨਹੀਂ, ਤੂੰ ਇੰਜ ਕਰ, ਕੱਲ੍ਹ ਤੋਂ ਆਫਿਸ ਆ ਤੇ ਤੂੰ ਸਿਟਿੰਗ ਜੋਬ ਕਰ ਲਾ।
ਪਰ
ਕੋਈ ਗੱਲ ਨਹੀਂ, ਬੌਸ ਨਾਲ ਆਪੇ ਗੱਲ ਕਰ ਲੂੰ, ਮੈਂ ਆਪੇ ਸਮਝਾ ਲੂੰਗਾ ਬੌਸ ਨੂੰ। ਤੇ ਹੁਣ ਮੇਰਾ ਭਰਾ ਸਵੇਰੇ ਕੰਮ ਤੇ ਆ ਜਾਈਂ।
ਠੀਕ, ਬਹਿ ਜਾ, ਚਾਹ ਪੀ।
ਉਹ ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਤੂੰ ਆਪਣਾ ਧਿਆਨ ਰੱਖ ਤੇ ਕੱਲ੍ਹ ਤੋਂ ਆ ਜਾਈਂ, ਠੀਕ ਹੈ?
ਠੀਕ ਵਾਹ ਰੱਬਾ, ਜਿੱਥੇ ਆਪਣਾ ਸਾਥ ਛੱਡ ਜਾਂਦੇ ਆ, ਉੱਥੇ ਬੇਗਾਨੇ ਆ ਕੇ ਸਾਥ ਦੇਣ ਡਏ। ਵਾਹ ਦੁਨੀਆ ਦੇ ਰੰਗ। ਰਾਜ।
ਚਲੇ ਗਏ ਭਾਜੀ ਉਹ?
ਹਾਂ, ਚਲੇ ਗਏ। ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਕੀ?
ਪਹਿਲਾਂ ਤੁਸੀਂ ਦੱਸੋ, ਮੇਰੇ ਖੁਸ਼ੀ ਵਾਲੀ ਗੱਲ ਆ।
ਮੇਰੀ ਵੀ ਖੁਸ਼ੀ ਵਾਲੀ ਆ।
ਚਲੋ ਤੁਸੀਂ ਦੱਸੋ ਪਹਿਲਾਂ।
ਗੱਲ ਇਹ ਆ ਵੀ ਉਹ ਆਇਆ ਨਾ ਦੋਸਤ ਮੇਰਾ, ਤੇ ਉਹ ਕਹਿ ਗਿਆ ਵੀ ਸਵੇਰ ਤੋਂ ਤੂੰ ਜੋਬ ਤੇ ਆ ਜਾ, ਬੈਠਣ ਵਾਲੀ ਜੋਬ ਮਿਲੂਗੀ ਕਹਿੰਦਾ ਉੱਥੇ, ਸਿਟਿੰਗ ਜੋਬ ਕਰ ਲਈ।
ਅੱਛਾ,
ਤੇ ਉਹ ਕਹਿੰਦਾ ਮੈਨੂੰ ਤਾਂ ਤੂੰ ਦੱਸਿਆ ਹੀ ਨਹੀਂ ਏਦਾਂ ਏਦਾਂ ਹਨਾ, ਤੇ ਮੇਰੇ ਵੀ ਦਿਮਾਗ 'ਚੋਂ ਨਿਕਲ ਗਿਆ ਉਹਨੂੰ ਦੱਸਣਾ। ਤੇ ਚਲੋ ਸ਼ੁਕਰ ਹੈ ਮਹਾਰਾਜ ਦਾ, ਹੁਣ ਸਭ ਕੁਝ ਠੀਕ ਹੋ ਜਾਊਗਾ।
ਚਲੋ ਵਧੀਆ ਹੋਇਆ ਜੇ। ਹਾਂ, ਸਾਰਾ ਕੁਝ ਠੀਕ ਹੋ ਜਾਊ। ਤੇ ਮੈਂ ਨਹੀਂ ਜਿਹੜੇ ਉਹ ਭਰੇ ਸੀ ਨਾ ਫਾਰਮ ਆਂਗਣਵਾੜੀ ਦੇ ਵਿੱਚ, ਤੇ ਉਹਦਾ ਅੱਜ ਹੀ ਮੈਸੇਜ ਆਇਆ ਵਾ।
ਆਹੋ।
ਉਹ ਕਹਿੰਦੇ ਸਿਲੈਕਟ ਹੋ ਗਏ ਉਹਦੇ 'ਚ ਤੁਸੀਂ।
ਅੱਛਾ ਅੱਛਾ।
ਹੁਣ ਆਪਾਂ ਦੋਵੇਂ ਜਾਣੇ ਇਕੱਠੇ ਜੌਬ ਤੇ ਜਾਇਆ ਕਰਾਂਗੇ ਕੱਲ੍ਹ ਤੋਂ। ਕਹਿੰਦੇ ਕੱਲ੍ਹ ਤੋਂ ਜੁਆਇਨ ਕਰ ਸਕਦੇ ਤੁਸੀਂ।
ਨਹੀਂ, ਪਰ ਤੂੰ ਜਵਾਬ ਦੇ ਦੇ।
ਜਵਾਬ ਦੇ ਦੇ। ਕਿਉਂ, ਕੀ ਹੋਇਆ ਜੇ?
ਵੇਖ ਮੇਰੀ ਸੁਣ ਗੱਲ, ਜਿੰਨਾ ਚਿਰ ਮੈਂ ਬੈੱਡ ਤੇ ਹਾਂ ਨਾ ਹਨਾ, ਓਨਾ ਚਿਰ ਤੂੰ ਘਰ ਦਾ ਸਾਰਾ ਆਪਣੇ ਸਿਰ ਤੇ ਬੋਝ ਚੁੱਕਿਆ। ਪਰ ਹੁਣ ਮੈਂ ਨਹੀਂ ਚਾਹੁੰਦਾ ਵੀ ਹੁਣ ਜਦੋਂ ਮੈਂ ਕੰਮ ਕਰਨ ਡਿਆ ਪਿਆ ਵੀ ਤੂੰ ਬਾਹਰ ਜਾ ਕੇ ਕੰਮ ਕਰੇ। ਘਰ ਤੱਕ ਸੀਮਤ ਆ, ਬਾਹਰ ਜਾ ਕੇ ਨਹੀਂ।
ਤੇ ਜੇ ਮੈਂ ਘਰੇ ਕੰਮ ਕਰ ਸਕਦੀ ਤੇ ਬਾਹਰ ਕਰਨ ਦੇ ਵਿੱਚ ਕੀ ਆ? ਪਤਾ ਕਿੰਨੇ ਮੈਂ ਅਰਦਾਸਾਂ ਕੀਤੀਆਂ ਇਹ ਜੌਬ ਵਾਸਤੇ।
ਮੈਨੂੰ ਪਤਾ ਵਾ, ਪਰ ਹੁਣ ਆਪਣੀ ਗੱਲ ਬਣ ਗਈ ਆ ਨਾ, ਹੁਣ ਮੈਨੂੰ ਆ ਗਿਆ ਨਾ ਜੋਬ ਦਾ ਸੱਦਾ। ਹੁਣ ਮੈਂ ਕੱਲ ਤੋਂ ਜਾਣ ਡਿਆ ਆਪਣਾ ਕੰਮ ਤੇ।
ਤੇ ਉਹ ਮੈਂ ਕਹਿਣ ਡਈ ਇਕੱਠੇ ਦੋਵੇਂ ਕਮਾਵਾਂਗੇ ਤੇ ਆਪਣਾ ਹੱਥ।
ਯਾਰ ਮੈਨੂੰ ਰਾਜ ਇਸੇ ਕਰਕੇ ਖਿਝ ਤੇਰੇ ਤੋਂ ਚੜ੍ਹਦੀ ਆ ਵੀ ਤੂੰ ਮੇਰੀ ਗੱਲ ਪਹਿਲੀ ਵਾਰੀ ਕਹਿਣ ਤੇ ਕਿਉਂ ਨਹੀਂ ਮੰਨਦੀ। ਮੈਂ ਨਹੀਂ ਤੇਰੇ ਨਾਲ ਇੰਨਾ ਬੋਲਣਾ ਚਾਹੁੰਦਾ।
ਵੇ ਕੀ ਹੋਇਆ ਤੁਹਾਨੂੰ? ਤੁਸੀਂ ਕੀ ਰੌਲਾ ਪਾਇਆ ਦੋਵਾਂ ਜਣਿਆਂ ਨੇ?
ਹੁਣ ਆ ਗਈ ਆ ਮੰਮੀ, ਯਾਰ ਦੋਸਤ ਆਇਆ ਸੀ ਮੇਰਾ ਆਫਿਸ ਦੇ ਵਿੱਚੋਂ, ਨਾਲੇ ਦੇ ਪਿਛਲੇ ਪੈਸੇ ਜਿਹੜੇ ਮੇਰੇ ਰਹਿੰਦੇ ਸੀ ਉਹ ਦੇ ਗਿਆ, ਤੇ ਨਾਲੇ ਮੈਨੂੰ ਕਹਿੰਦਾ ਵੀ ਸਵੇਰੇ ਜੋਬ ਤੇ ਆ ਜਾ ਤੂੰ, ਸਿਟਿੰਗ ਜੋਬ ਤੈਨੂੰ ਦਵਾ ਦਿੰਨੇ ਆ।
ਅੱਛਾ, ਹਾਂ, ਅੱਛਾ ਅੱਛਾ,
ਇਹਨੂੰ ਮੈਂ ਦੱਸਿਆ ਵਾ, ਇਹ ਕਹਿੰਦੀ ਆ ਵੀ ਮੇਰੀ ਵੀ ਜੋਬ ਲੱਗ ਗਈ ਆ ਤੇ ਮੈਂ ਵੀ ਤੁਹਾਡੇ ਨਾਲ ਬਾਹਰ ਜੋਬ ਤੇ ਜਾਇਆ ਕਰਨਾ।
ਤੇ ਵਧੀਆ ਹੋ ਗਿਆ ਤੇ ਜੌਬ ਲੱਗ ਗਈ ਆ ਤੇ।
ਉਹ ਮੰਮੀ ਵਧੀਆ ਕੀ ਹੋ ਗਿਆ ਵਾ, ਘਰ ਦੇ ਕੰਮ ਤੱਕ ਤੇ ਸੀਮਤ ਆ, ਘਰ 'ਚ ਸਫਾਈ ਕਰਦੀ ਆ, ਮੈਨੂੰ ਕੋਈ ਟੈਨਸ਼ਨ ਨਹੀਂ ਆ। ਇਹ ਬਾਹਰ ਜਾ ਕੇ ਜੋਬ ਜਿਹੜੀ ਆ ਨਾ, ਇਹ ਮੇਰੇ ਰੂਲਾਂ ਦੇ ਖਿਲਾਫ ਹੈਗੀ ਜੀ।
ਅੱਛਾ, ਤੂੰ ਨਾ ਚੁੱਪ ਕਰ ਜਾ। ਜੇ ਉਹਨੂੰ ਜੌਬ ਮਿਲ ਗਈ ਆ ਨਾ, ਤੇ ਉਹਨੇ ਪਤਾ ਨਹੀਂ ਕਿੰਨੇ ਵਾਲ ਭੰਨ ਕੇ ਤੁਹਾਨੂੰ ਜੌਬ ਮਿਲੀ ਆ, ਕਿੰਨਿਆਂ ਨੇ ਤਰਲੇ ਕੀਤੇ ਤੇ ਫਿਰ ਉਹਨੂੰ ਜੌਬ ਮਿਲੀ ਆ।
ਉਹ ਮੰਮੀ ਤੁਹਾਡੀ ਗੱਲ ਵੀ ਠੀਕ ਹੈ, ਪਰ ਆਪਣੇ ਘਰਾਂ ਦੀ ਕਿਹੜੀ ਜਨਾਨੀ ਜਿਹੜੀ ਬਾਹਰ ਜਾ ਕੇ ਜੋਬ ਕਰਨ ਡਈ ਆ? ਜਦੋਂ ਮੈਂ ਹੈਗਾ ਕਮਾਉਣ ਵਾਲਾ ਤੇ ਫਿਰ ਇਹਨੂੰ ਕੀ ਲੋੜ ਹੈ ਬਾਹਰ ਜਾ ਕੇ ਜੋਬ ਕੰਮ ਕਰਨ ਦੀ?
ਤੇ ਕਮਲ ਸਹੀ ਤੇ ਕਹਿਣ ਦਿਆ ਮੰਮੀ, ਬਿਲਕੁਲ ਸਹੀ ਕਹਿਣ ਦਿਆ ਵਾ। ਕਿਹੜੀ ਜਨਾਨੀ ਆ ਆਂਢ ਗੁਆਂਢ ਦੇ ਵਿੱਚ ਜਿਹੜੀ ਬਾਹਰ ਜਾ ਕੇ ਨੌਕਰੀ ਕਰਨ ਡਈ?
ਹੈਂ, ਤੂੰ ਬੜਾ ਬਲਦੀ ਦਾ ਤੇਲ ਪਾਉਣ ਡਈ ਆਣ ਕੇ। ਉਦੋਂ ਕਿੱਥੇ ਗਿਆ ਸੀ ਜਿੱਦਣ ਉਹ ਦਵਾਈ ਵਾਸਤੇ ਪੈਸੇ ਮੰਗਣ ਡਈ ਤੇ ਪੈਸੇ ਖੋ ਕੇ ਲੈ ਗਈ?
ਮੰਮੀ ਤੁਹਾਨੂੰ ਤੇ ਪਤਾ ਹੀ ਆ, ਬਿਮਾਰ ਬੰਦੇ ਦਾ ਖਰਚਾ ਕਿਤੇ ਐਵੇਂ ਚੱਲਿਆ ਜਾਂਦਾ, ਕਿੰਨੀਆਂ ਮਹਿੰਗੀਆਂ ਦਵਾਈਆਂ ਹੁੰਦੀਆਂ ਵਾ, ਤੇ ਮੈਂ ਕਿੱਥੋਂ ਇੰਨਾ ਖਰਚਾ ਕਰਨਾ ਸੀ?
ਅੱਛਾ, ਜੇ ਇਹਦੀ ਜਗ੍ਹਾ ਤੇ ਤੇਰਾ ਆਪਣਾ ਭਰਾ ਹੁੰਦਾ ਤੇ ਫਿਰ ਵੀ ਨਾ ਕੁਛ ਕਰਦੀ ਤੂੰ, ਫਿਰ ਬੜੀ ਛੇਤੀ ਤੇਰੇ ਕੋਲ ਪੈਸੇ ਨਿਕਲ ਆਉਣੇ ਸੀ।
ਵਾਕਿਆ ਹੀ ਨਾ, ਮੰਮੀ ਵੀ ਤੇ ਸਹੀ ਕਹਿਣ ਦਏ ਆ, ਜਿਹੜੇ ਮੇਰੇ ਫਰਜ਼ ਸੀ ਉਹ ਤੇ ਮੈਂ ਨਿਭਾਏ ਹੀ ਨਹੀਂ ਆ।
ਤੁਸੀਂ ਸਹੀ ਕਹਿਣ ਡੇ ਜੇ, ਜਦੋਂ ਆਪਣੇ ਨਾਲ ਹੁੰਦੀ ਆ ਨਾ ਉਦੋਂ ਹੀ ਪਤਾ ਲੱਗਦਾ ਵਾ। ਮੰਮੀ ਮੈਂ ਤੁਹਾਨੂੰ ਹੀ ਬੜਾ ਕੁਝ ਬੋਲਿਆ, ਮੈਨੂੰ ਮਾਫ ਕਰ ਦਿਓ।
ਨਹੀਂ ਨਹੀਂ, ਮਾਫੀ ਕਿਹੜੀ ਗੱਲੋਂ ਮੰਗਣ ਡਈ ਆ? ਮੈਨੂੰ ਇੰਨਾ ਹੀ ਬੜਾ ਪਤਾ ਬੜਾ ਵਾ ਵੀ ਤੂੰ ਸੁਧਰ ਗਈ ਆ।
ਦੀਦੀ, ਤੁਸੀਂ ਮਾਫੀ ਨਾ ਮੰਗੋ। ਜੇ ਕਿਤੇ ਉਦੋਂ ਤੁਸੀਂ ਸਾਡੇ ਨਾਲ ਇਦਾਂ ਦਾ ਵਿਵਹਾਰ ਨਾ ਨਾ ਕਰਦੇ ਤੇ ਸਾਨੂੰ ਅੱਜ ਆਪਣੀ ਤਾਕਤ ਦਾ ਪਤਾ ਹੀ ਨਹੀਂ ਲੱਗਣਾ। ਅਸੀਂ ਕਿੱਦਾਂ ਆਪਣੇ ਪੈਰਾਂ ਤੇ ਸਟੈਂਡ ਹੋ ਜਾਣਾ ਸੀ। ਤੁਸੀਂ ਉਦੋਂ ਸਾਡੇ ਨਾਲ ਇਦਾਂ ਦਾ ਵਿਵਹਾਰ ਕੀਤਾ ਨਾ, ਤਾਂ ਹੀ ਸਾਨੂੰ ਮੌਕਾ ਮਿਲਿਆ ਵਾ ਆਪਣੇ ਪ- ਹੱਥੀਂ ਪੈਸੇ ਕਮਾਉਣ ਦਾ।
ਚੱਲ ਠੀਕ ਆ, ਤੂੰ ਵੀ ਸਵੇਰ ਤੋਂ ਆਪਣੀ ਜੌਬ ਸ਼ੁਰੂ ਕਰ ਤੇ ਤੂੰ ਵੀ ਜਾਇਆ ਕਰ ਜੌਬ ਤੇ।
ਉਹ ਪਰ ਮੰਮੀ ਜੋਬ ਤੇ ਜਾਇਆ ਕਰ, ਤੁਸੀਂ ਆਂਢ ਗੁਆਂਢ ਤੁਹਾਨੂੰ ਨਹੀਂ ਪਤਾ ਵੀ ਆਪਣਾ ਆਂਢ ਗੁਆਂਢ ਕਿੱਦਾਂ ਦਾ ਵਾ, ਲੋਕ ਕੀ ਗੱਲਾਂ ਕਰਨਗੇ।
ਤੇ ਤੂੰ ਆਂਢ ਗੁਆਂਢ ਨੂੰ ਤੂੰ ਕੀ ਕਹਿਣਾ ਆਂਢ ਗੁਆਂਢ ਨੂੰ? ਜਦੋਂ ਬਿਮਾਰ ਹੋ ਤੇਰੇ ਲਾਗੇ ਕੋਈ ਆਇਆ ਆਂਢ ਗੁਆਂਢ? ਆਂਢ ਗੁਆਂਢ ਆਂਢ ਗੁਆਂਢ ਕਰੀ ਜਾਣਾ ਵਾ, ਦਾਤਰੀ ਨੂੰ ਇੱਕ ਪਾਸਾ ਦਿੰਦਾ ਹੁੰਦਾ, ਦੁਨੀਆ ਦੋ ਪਾਸੇ ਹੁੰਦੇ ਆ।
ਕੋਈ ਗੱਲ ਨਹੀਂ ਕਮਲ, ਤੂੰ ਜਾਣ ਦੇ ਰਾਜ ਨੂੰ, ਮੈਂ ਆਪੇ ਸਾਰਾ ਘਰ ਸਾਂਭ ਲੂੰਗੀ। ਮਸਾਂ ਤੇ ਉਹਨੂੰ ਨੌਕਰੀ ਮਿਲੀ ਹੈ ਤੇ।
ਤੂੰ ਸ਼ੁਕਰ ਨਹੀਂ ਕਰਦਾ ਵੀ ਮੇਰੀ ਉਹਨੇ ਇੰਨੀ ਸੇਵਾ ਕੀਤੀ ਆ?
ਨਾਲੇ ਆਪਾਂ ਇਕੱਠੇ ਕਮਾਵਾਂਗੇ ਨਾ, ਘਰ ਦਾ ਸਰਕਲ ਹੋਰ ਵਧੀਆ ਹੋ ਚੱਲ ਜੂਗਾ। ਬਾਹ ਬੱਚਿਆਂ ਦੀਆਂ ਫੀਸਾਂ ਵੀ ਤਾਂ ਕਿੰਨੀਆਂ ਹੈਗੀਆਂ ਵਾਂ।
ਨਾਲੇ ਘਰ ਦੇ ਵਿੱਚ ਜਿੰਨੇ ਜੀ ਹੋਣ ਨਾ, ਓਨੇ ਕਮਾਉਣ ਤੇ ਫੇਰ ਹੀ ਇਹੋ ਜਿਹੀ ਮਹਿੰਗਾਈ 'ਚ ਖਰਚਾ ਪੂਰਾ ਹੁੰਦਾ ਵਾ।
ਗੱਲ ਤੇ ਤੁਸੀਂ ਮੰਮੀ ਸਹੀ ਕਹਿਣ ਡਏ ਜੇ, ਬਸ ਮੈਂ ਡਰਦਾ ਜਿਹੜੇ ਲੋਕ ਗੱਲਾਂ ਕਰਦੇ।
ਕੋਈ ਨਹੀਂ ਗੱਲ ਕਰਦਾ।
ਚਲੋ ਜੇ ਤੁਸੀਂ ਕਹਿੰਦੇ ਜੇ ਤੇ ਜਿੱਦਾਂ ਤੁਹਾਡੀ ਇੱਛਾ ਕਰ ਲਵੇ।
ਹੁਣ ਆਪਾਂ ਕੱਲ ਫਿਰ ਦੋਵੇਂ ਇਕੱਠੇ ਜਾਵਾਂਗੇ ਨੌਕਰੀ ਤੇ।
ਹਾਂ, ਇਕੱਠੇ ਚੱਲ ਜਾਂਗੇ।